ਆਨੰਦ ਉਹਨੂੰ ਵੇ ਜਿਹੜਾ ਸ਼ਬਦ ਪੜ੍ਹਦਾ ਹੈ, ਪਾਠ ਕਰਦਾ ਹੈ, ਕਿਉਂਕਿ ਦੂਸਰੇ ਦੀ ਉਹ ਅੰਦਰ ਦੀ ਸੁਰਤ ਇੰਨੀ ਨਹੀਂ ਉੱਠਿਆ। ਦੂਜੀ ਗੱਲ, ਜੇ ਪਾਠ ਨਹੀਂ ਕਰਦਾ, ਸਿਮਰਨ ਇੰਨਾ ਕੁ ਉਹਦਾ ਹੋਵੇ, ਕੱਲਾ ਵਾਹਿਗੁਰੂ ਸ਼ਬਦ ਹੀ ਜਪਦਾ ਹੋਵੇ, ਉਸ ਅਵਸਥਾ ਤੇ ਪਹੁੰਚਿਆ ਹੋਵੇ ਜਿਸ ਅਵਸਥਾ ਦੀ ਗੱਲ ਗੁਰਬਾਣੀ ਕਰਦੀ ਹੈ। ਮੈਂ ਆਪ ਨੂੰ ਇੱਕ ਦਿਨ ਇੱਥੇ ਅਰਜ਼ ਕੀਤੀ ਸੀ, ਸਿੱਖੀ ਦਾ ਜਿਹੜਾ ਬੇਸ ਹੈ ਨਾ, ਜਿਹੜਾ ਕਹਿੰਦਾ ਮੈਂ ਸਿੱਖ ਬਣਨਾ, ਜਿਹੜਾ ਕਹਿੰਦਾ ਮੈਂ ਸਿੱਖ ਬਣਨਾ ਤੇ ਗੁਰਮੁਖੀ ਵੀ ਜਾਣਦਾ ਹੈ, ਗੁਰਮੁਖੋ ਉਹ ਸਿਰਫ ਇੱਕ ਗੱਲ ਚੇਤੇ ਰੱਖੇ, ਸਿੱਖੀ ਦੀ ਸ਼ੁਰੂਆਤ ਪਾਠ ਤੋਂ ਹੁੰਦੀ ਏ, ਜਿਸ ਪਾਠ ਨੂੰ ਅੱਜ ਖੰਡਨ ਕੀਤਾ ਜਾਂਦਾ ਹੈ। ਫਿਰ ਅਰਜ਼ ਹੈ, ਸਿੱਖੀ ਦੀ ਸ਼ੁਰੂਆਤ ਸ਼ੁੱਧ ਪਾਠ ਤੋਂ ਹੈ। ਇਸੇ ਕਰਕੇ ਸਾਡੇ ਪੂਰਵਜਾਂ ਨੇ, ਸਾਡੇ ਬਜ਼ੁਰਗਾਂ ਨੇ ਜਦੋਂ ਅਰਦਾਸ ਦੀ ਇਬਾਰਤ ਬਣਾਈ ਤੇ ਉਹਦੇ ਵਿੱਚ ਪਹਿਲੇ ਪਦੇ ਦੀ ਸਮਾਪਤੀ ਕੀਤੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਉਹ ਇਨਸਾਨ ਹੈ ਜਿਹਦੇ ਬਾਹਰ ਚਮਕ ਦਮਕ ਬੜੀ ਹੈ, ਬਾਹਰ ਦਾ ਉਹਦੇ ਕੋਲ ਐਸ਼ਵਰਜ ਪਦਾਰਥ ਬੜੇ ਨੇ, ਉਹਦੀ ਬਹੁਤ ਵੱਡੇ ਲੋਕਾਂ ਤੱਕ ਪਹੁੰਚ ਹੈ, ਪਰ ਅੰਦਰ ਕਪਟ ਹੈ, ਬਣਿਆ ਧਰਮ ਗੁਰੂ ਹੈ। ਦੂਜੇ ਪਾਸੇ ਹਜ਼ੂਰ ਕਹਿੰਦੇ ਇੱਕ ਉਹ ਵੇ ਜਿਹੜਾ ਸੱਚੀ ਮੁੱਚੀ ਪਾਟੀਆਂ ਲੀਰਾਂ ਤਨ ਤੇ ਪਾਈਆਂ ਨੇ, ਕੋਈ ਬੰਦਾ ਉਹਨੂੰ ਜਾਣਦਾ ਵੀ ਨਹੀਂ। ਤੇ ਗੁਰਮੁਖ ਮਹਾਰਾਜ ਕਹਿੰਦੇ ਉਹ ਇਸ ਤਰ੍ਹਾਂ ਹੈ ਕਿ ਜਿਵੇਂ ਬਾਹਰੋਂ ਗੋਦੜੀ ਹੈ, ਪਾਟੇ ਹੋਏ ਕੱਪੜੇ ਨੇ, ਅੰਦਰ ਉਹਦੇ ਪੱਟ ਦਰ ਤੇ ਰੇਸ਼ਮ, ਰੇਸ਼ਮ ਦਾ ਅਰਥ ਹੈ ਕੋਮਲ ਹਿਰਦਾ ਇੰਨਾ ਜਿਵੇਂ ਰੇਸ਼ਮ ਮੁਲਾਇਮ ਹੁੰਦੀ ਹੈ। ਇਹਦਾ ਅਗਲਾ ਅਰਥ ਹੈ ਉਹਦਾ ਅੰਦਰ। ਮੈਂ ਫਿਰ ਪਰ ਇਹ ਮੈਂ ਤਿੰਨ ਅਰਥ ਕਰਨ ਲੱਗ ਪਿਆ, ਕਿਉਂਕਿ ਅਸੀਂ ਕਈ ਵਾਰੀ ਕਹਿੰਦੇ ਇੱਕੋ ਅਰਥ ਨਹੀਂ। ਪੱਟ ਦਾ ਅਰਥ ਹੋ ਗਿਆ ਰੇਸ਼ਮ, ਉਹਨੂੰ ਖੋਲਣ ਵਾਸਤੇ ਮੈਂ ਰੇਸ਼ਮ ਦਾ ਗੁਣ ਲੈ ਲਿਆ, ਕੋਮਲਤਾ, ਮੁਲਾਇਮਤਾ। ਉਸ ਤੋਂ ਅੱਗੇ ਅਰਥ ਕਰਾਂਗਾ ਕਿ ਉਹਦਾ ਅੰਦਰ ਸੱਚੀ ਮੁੱਚੀ ਰੂਹਾਨੀਅਤ ਵਿੱਚ ਕਠੋਰ ਨਹੀਂ, ਅੱਤ ਦਾ ਮੁਲਾਇਮ ਹੈ, ਕੋਮਲ ਹੈ। ਮਹਾਰਾਜ ਜੀ ਨੇ ਫਰਮਾਇਆ ਕਿ ਅੰਦਰੋਂ ਝੂਠੇ ਪੈਰ ਪੈਜ ਬਾਹਰ ਦੁਨੀਆ ਅੰਦਰ ਫੈਲ, ਅਠਸਠ ਤੀਰਥ ਜੇ ਨਹਾਵੈ ਉਤਰੈ ਨਾਹੀ ਮੈਲ, ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਬਾਹਰ ਵੇਖਣ ਨੂੰ ਨਹੀਂ ਚਮਕ ਦਮਕ, ਪਰ ਅੰਦਰੋਂ ਜੁੜੇ ਨੇ। ਗੁਰਮੁਖੋ ਜੁੜੀ ਹੋਈ ਰੂਹ, ਫਿਰ ਮੇਰੀ ਅਰਜ਼ ਹੈ ਉਹਦਾ ਭੇਖ, ਕਿਉਂਕਿ ਅੱਜ ਵੀ ਸਮਾਜ 'ਚ ਭੇਖ ਚੱਲਦਾ ਤੇ ਅਡੰਬਰੀ ਚੱਲਦਾ। ਕਿਨਾਰਿਆਂ ਵਿੱਚ ਰਹਿ ਕੇ ਤੁਰੇ, ਆਪ ਹੁਦਰਾਪਨ ਨਾ ਕਰੇ, ਚਾਹੇ ਉਹ ਦਰਿਆ ਹੈ ਚਾਹੇ ਨਦੀ ਹੈ, ਜਿਹੜਾ ਪਾਣੀ ਕੰਢਿਆਂ ਦੇ ਵਿੱਚ ਰਹਿ ਕੇ ਤੁਰਦਾ ਰਹੇਗਾ, ਪ੍ਰਵਾਹਿਤ ਰਹੇਗਾ, ਉਹ ਸੱਚ ਇਹ ਵੇ ਕਿ ਹਜ਼ਾਰਾਂ ਮੀਲ ਤੱਕ ਪ੍ਰਵਾਹਿਤ ਹੋ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਏਗਾ। ਜਿਹੜਾ ਬੰਦਾ ਸਤਿਗੁਰੂ ਦੇ ਦਿੱਤੇ ਹੋਏ ਮਰਿਆਦਾ ਦੇ ਨੇਮ ਦੇ ਕੰਢਿਆਂ ਵਿੱਚ ਰਹੇਗਾ, ਸਤ ਬਚਨ ਕਰਕੇ ਹੁਕਮ ਮੰਨੇਗਾ, ਇੱਕ ਦਿਨ ਰੱਬ ਵਿੱਚ ਅਭੇਦ।